ਪਿੰਡਾਂ ਵਾਲਿਆਂ ਦੇ ਵੱਲੋਂ ਲਗਾਤਾਰ ਇਹੋ ਜਿਹੇ ਮਤੇ ਪਾਏ ਜਾ ਰਹੇ ਨੇ ਕਿ ਇੱਕੋ ਪਿੰਡ ਦੇ ਵਿੱਚ ਰਹਿਣ ਵਾਲੇ ਕੁੜੀ ਮੁੰਡਾ ਆਪਸ ਦੇ ਵਿੱਚ ਵਿਆਹ ਨਹੀਂ ਕਰਵਾ ਸਕਦੇ, ਪਰ ਇਸ ਦੇ ਬਾਵਜੂਦ ਵੀ ਇਹੋ ਜਿਹੀਆਂ ਘਟਨਾਵਾਂ ਰੁਕ ਨਹੀਂ ਰਹੀਆਂ। ਹੁਣ ਇੱਕ ਉਹ ਖਬਰ ਸਾਹਮਣੇ ਆਈ ਜਿੱਥੇ ਕਿ ਇਸ ਪਿੰਡ ਦੇ ਵਿੱਚ ਵਿਆਹੀ ਨੂੰਹ ਪਿੰਡ ਦੇ ਹੀ ਰਹਿਣ ਵਾਲੇ ਇੱਕ ਮੁੰਡੇ ਦੇ ਨਾਲ ਭੱਜ ਚੁੱਕੀ ਹੈ। ਇਹ ਦੋਸ਼ ਇਸ ਕੁੜੀ ਦੇ ਪਤੀ ਦੇ ਵੱਲੋਂ ਲਗਾਏ ਗਏ। ਉਸ ਦਾ ਕਹਿਣਾ ਸੀ ਕਿ ਸਾਡੇ ਵਿਆਹ ਨੂੰ ਕਾਫੀ ਲੰਮਾ ਸਮਾਂ ਹੋ ਚੁੱਕਿਆ ਹੈ, ਘਰ ਦੇ ਵਿੱਚ ਨਿੱਕੇ ਨਿੱਕੇ ਬੱਚੇ ਵੀ ਨੇ, ਪਰ ਫਿਰ ਵੀ ਬੀਤੇ ਦਿਨੀ ਇਹ ਮੁੰਡਾ ਜਿਸ ਦੀ ਤਸਵੀਰ ਤੁਸੀਂ ਦੇਖ ਰਹੇ ਹੋ, ਉਸ ਦੀ ਘਰਵਾਲੀ ਨੂੰ ਭਜਾ ਕੇ ਲੈ ਗਿਆ। ਹਾਲਾਂਕਿ ਦੂਜੇ ਪੱਖ ਨੇ ਆਪਣੀ ਸਫਾਈ ਦੇ ਵਿੱਚ ਕਿਹਾ ਕਿ ਇਹ ਸਾਰੇ ਦੋਸ਼ ਝੂਠੇ ਨੇ, ਇਹ ਬੇਬੁਨਿਆਦ ਨੇ ਅਤੇ ਸਾਡਾ ਮੁੰਡਾ ਤਾਂ ਅਗਲੇ ਦਿਨ ਘਰ ਦੇ ਵਿੱਚੋਂ ਗਿਆ, ਜਦੋਂ ਕਿ ਇਸ ਦੀ ਘਰਵਾਲੀ ਇੱਕ ਦਿਨ ਪਹਿਲਾਂ ਹੀ ਭੱਜ ਚੁੱਕੀ ਸੀ।
ਭਾਈ, ਕੀ ਨਾਮ ਤੁਹਾਡਾ?
ਰਘਵੀਰ ਸਿੰਘ ਜੀ।
ਰਘਬੀਰ ਸਿੰਘ, ਕੀ ਗੱਲਬਾਤ ਹੋਈ ਹੈ? ਤੁਹਾਡੇ ਘਰ ਦੇ ਤੁਹਾਨੂੰ ਕਿਉਂ ਛੱਡ ਕੇ ਚਲ ਗਿਆ? ਮੈਨੂੰ ਪਤਾ ਤੁਹਾਨੂੰ ਜਾਣਕਾਰੀ ਮਿਲੀ ਹੈ।
ਛੱਡ ਪਤਾ ਨਹੀਂ ਇਹ ਵੀ ਕੋਈ ਗੱਲਬਾਤ ਹੀ ਪਤਾ ਹੀ ਨਹੀਂ, ਪਰ ਜਿਹੜਾ ਸ- ਆਪਣਾ
ਹੂੰ ਕੀ ਨਾਮ ਉਹਦਾ ਬੰਦੇ ਦਾ?
ਸੁਖਵਿੰਦਰ ਸਿੰਘ ਹੈ ਜੀ, ਉਹ ਲੈ ਗਿਆ ਜੀ ਘਰੋਂ, ਪਤਾ ਨਹੀਂ ਲੈ ਗਿਆ ਕਿਵੇਂ ਲੈ ਗਿਆ ਕਿਵੇਂ ਨਹੀਂ ਜੀ।
ਹਾਂ, ਕੋਈ ਕੋਈ ਪਹਿਲਾਂ ਤੇ ਚੱਲਦਾ ਸਿਲਸਿਲਾ ਆ ਰਿਹਾ ਜਾਂ ਫਿਰ ਕੋਈ ਹੁਣ?
ਇਹਦਾ ਪਤਾ ਹੀ ਨਹੀਂ ਜੀ ਆਪਾਂ ਨੂੰ, ਪਹਿਲਾਂ ਦਾ ਤਾਂ ਪਤਾ ਹੀ ਨਹੀਂ ਵੀ ਕੋਈ ਗੱਲਬਾਤ ਆ ਇਹਨਾਂ ਦੀ ਕੁਛ ਆਇਆ।
ਕਿੱਥੇ ਕਿੱਥੇ ਗਏ, ਕਿੱਥੇ ਤੁਸੀਂ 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 ਆਪਣੇ ਪੱਧਰ ਤੇ ਲੱਭਣ ਦੀ ਕੋਸ਼ਿਸ਼ ਕਰੀ ਉਹਨਾਂ ਨੂੰ?
ਅਸੀਂ ਤਾਂ ਪੰਦਰਾਂ ਦਿਨ ਹੋ ਗਏ ਧੱਕੇ ਖਾਂਦੇ ਨੂੰ, ਪੁਲਿਸ ਕੋਲ ਵੀ ਗੇੜੇ ਮਾਰਦੇ ਆ, ਪੁਲਿਸ ਨੇ ਵੀ ਕੋਈ ਕਾਰਵਾਈ ਨਹੀਂ ਕਰੀ ਜੀ, ਕੋਈ ਸੁਣਵਾਈ ਨਹੀਂ ਹੋਈ ਜੀ।
ਹੂੰ ਕੋਈ ਸੁਣਵਾਈ ਨਹੀਂ ਹੋਈ। ਤੇ ਜਿਹੜੇ ਤੁਸੀਂ ਦੱਸਦੇ ਕੋਈ ਡਾਕਟਰ ਦਾ ਨਾਮ ਲੈ ਰਹੇ ਤੁਹਾਡੇ,
ਡਾਕਟਰ ਛੋਟਾ ਛੋ- ਛੋਟੂ ਸਿੰਘ ਆ ਜੀ ਡਾਕਟਰ ਉਹਦੇ।
ਹੂੰ ਕਿੱਥੇ ਦਾ ਰਹਿਣ ਵਾਲਾ ਉਹ?
ਹਾਂਜੀ, ਉਹ ਠੇੜੀ ਦਾ ਰਹਿਣ ਵਾਲਾ ਜੀ, ਉਹਨੇ ਹੁਣੇ ਮਕਾਨ ਲਿਆ ਸਾਡੇ ਕੋਲ, ਉਹੀ ਛੱਡ ਗਿਆ ਆਪਣੀ ਗੱਡੀ 'ਚ, ਇਹ ਬੱਬੂ ਕੋਲ ਛੱਡ ਕੇ ਆਇਆ ਜੀ।
ਹੂੰ ਬੱਬੂ ਕੌਣ ਹੈ ਜੀ?
ਬੱਬੂ ਉਹਦੇ ਚਾਚੇ ਦੀ ਕੁੜੀ ਹੈ ਜੀ, ਮੁੰਡੇ ਦੇ, ਸੁਰਿੰਦਰ ਸਿੰਘ ਦੇ ਚਾਚੇ ਦੀ ਕੁੜੀ।
ਕਿਹਦੇ ਚਾਚੇ ਦੀ ਕੁੜੀ ਹੈ ਜੀ ਉਹ? ਸੁਰਿੰਦਰ ਸਿੰਘ ਦੇ ਚਾਚੇ ਦੀ ਕੁੜੀ।
ਹਾਂਜੀ, ਉਹ ਹਾਂਜੀ ਉਹਨਾਂ ਨਾਲ ਗੱਲਬਾਤ ਸਾਡੀ ਹੋਈ ਸੀਗੀ।
ਤੇ ਤੁਸੀਂ ਉਹਨਾਂ ਦੇ ਪਰਿਵਾਰ ਨਾਲ ਕੋਈ ਗੱਲ?
ਉਹ ਬੱਬੂ ਕਹਿੰਦੀ ਵੀ ਮੈਂ ਦੋ ਦਿਨ ਰੱਖੀ ਆ ਉਰੇ, ਦੋ ਦਿਨ ਤੋਂ ਬਾਅਦ ਜੀ ਮੈਂ ਭੇਜਤੀ ਜੀ।
ਹੂੰ
ਵੀ ਮੁੜ ਕੇ ਉਹਨੇ, ਹਾਂਜੀ ਉਹ ਮੰਨ ਗਈ ਜੀ, ਮੁੜ ਕੇ ਉਹਨੇ ਕੋਈ ਗੱਲਬਾਤ ਨਹੀਂ ਸਾਡੇ ਨਾਲ ਦੱਸੀ ਕੋਈ ਸਾਨੂੰ।
ਅੱਛਾ, ਮੰਨ ਗਏ ਆਪਣੇ ਮਨ ਤੇ ਜਾਣੀ ਪਰਿਵਾਰ ਦੀ ਅਹ, ਅਹ, ਸ਼ਾਇਦ ਤੇ ਇਹ ਜਾ- ਕਹਿਣ ਦਾ ਭਾਵੇਂ ਕੰਮ ਹੋ ਰਿਹਾ ਉਹਨਾਂ ਦੇ ਪਰਿਵਾਰ ਦਾ।
ਹਾਂਜੀ,
ਤੇ ਤੁਸੀਂ ਜਿਹੜੀ ਸੂਚਨਾ ਦਿੱਤੀ ਹੈ ਪੁਲਿਸ ਨੂੰ, ਕਿੰਨੇ ਦਿਨ ਹੋ ਗਏ ਸੂਚਨਾ ਦਿੱਤੀ ਨੂੰ?
ਸੂਚਨਾ ਦੇ ਪੰਦਰਾਂ ਦਿਨ ਹੋ ਗਏ ਜੀ,
ਪੰਦਰਾਂ ਦਿਨ। ਕੋਈ ਹਾਲ ਤੱਕ ਗੱਲਬਾਤ ਨਹੀਂ ਹੋਈ।
ਕੋਈ ਗੱਲਬਾਤ ਨਹੀਂ ਕਰੀ ਪੁਲਿਸ ਨੇ ਜੀ।
ਤੇ ਇਹ ਬੱਚੇ ਕੌਣ ਨੇ?
ਬੱਚੇ ਮੇਰੇ ਆ ਜੀ।
ਤੇ ਦੋਨੋਂ ਬੱਚੇ ਤੁਹਾਡੇ ਨੇ?
ਹਾਂਜੀ,
ਤੇ ਅਹ, ਹੁਣ ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਤਾਂ ਮੰਗ ਇਹੀ ਕਰਦੇ ਹਾਂ ਜੀ ਵੀ ਕੋਈ ਸਾਡੀ ਸੁਣਵਾਈ ਨਹੀਂ ਹੋਈ, ਸਾਰੇ ਪਾਸੇ ਘੁੰਮ ਲਏ ਜੀ ਅਸੀਂ, ਕੋਈ ਪੁਲਿਸ ਨੇ ਸੁਣਵਾਈ ਨਹੀਂ ਸਾਡੀ ਕਰੀ ਜੀ।
ਹੂੰ ਹੂੰ
ਵੀ ਹੁਣ ਤਾਂ ਇਹ ਕਹਿੰਦੇ ਵੀ ਬੱਚਿਆਂ ਦੀ ਮਾਂ ਹੈ, ਪਤਾ ਨਹੀਂ ਇਹਨਾਂ ਨੇ ਮਾਰਤੀ, ਪਤਾ ਨਹੀਂ ਕਿਆ ਕਰਤੀ, ਵੀ ਸਾਡੀ ਘਰ ਆਈ ਜਾਵੇ, ਵੀ ਸਾਨੂੰ ਪਤਾ ਲੱਗੇ ਵੀ ਕਿੱਥੇ ਹੈ।
ਹੂੰ ਜਾਣੀ ਕੋਈ ਸਾਨੂੰ ਪਤਾ ਨਹੀਂ ਹੈ ਇਸ ਬਾਰੇ ਹੁਣ ਤੱਕ, ਪੰਦਰਾਂ ਦਿਨ ਦੇ ਵਿੱਚ ਕੁਝ ਨਹੀਂ ਪਤਾ ਲੱਗਾ ਕਿੱਥੇ ਹੈ।
ਕੁਛ ਵੀ ਨਹੀਂ ਪਤਾ ਜੀ। ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦਾ ਜੀ, ਮਤਲਬ ਜੇ ਦੋ ਦਿਨ ਦੇ ਵਿੱਚ ਮੇਰੀ ਵਾਈਫ ਦਾ ਕੋਈ ਪ- ਨਾ ਪਤਾ ਲੱਗਿਆ।
ਛੋਟਾ ਹੈ ਜੀ ਉਹਦਾ ਨਾਮ।
ਉਹ ਕਿੰਨੀ ਉਮਰ ਹੈ ਜੀ ਉਹਦੀ?
ਉਹਦੀ ਹੈਗੀ ਉਨੱਤੀ ਸਾਲ ਦਾ ਹੈ।
ਤੁਹਾਡਾ ਕੀ ਨਾਂ ਹੈ ਜੀ?
ਮੇਰਾ ਗੁਰਪ੍ਰੀਤ ਕੌਰ ਹੈ ਜੀ।
ਤੁਹਾਡਾ ਕੀ ਲੱਗਦਾ ਜੀ ਉਹ?
ਮੇਰਾ ਦਿਓਰ ਹੈ ਜੀ ਉਹ।
ਉਹ ਤੁਹਾਨੂੰ ਪਤਾ ਵੀ ਉਹ ਅਹ, ਇੱਕ ਜਨਾਨੀ ਕੱਢ ਕੇ ਲੈ ਗਿਆ ਪਿੰਡ ਦੀ?
ਸਾਨੂੰ ਨਹੀਂ ਜੀ ਪਤਾ, ਜਨਾਨੀ ਉਹਨਾਂ ਦੀ ਖੁਦ ਉਹ ਉਹਨਾਂ ਦੇ ਘਰ ਵਾਲੇ ਘਰ ਦੇ ਸਾਡੇ ਘਰ ਮੂਹਰੇ ਗੇੜੇ ਮਾਰਦੇ ਤੇ ਵੀ ਸਾਡੀ ਜਨਾਨੀ ਗਾਇਬ ਆ।
ਹੂੰ।
ਅਸੀਂ ਕਿਹਾ ਵੀ ਲੱਭੋ ਜਾ ਕੇ ਕਿੱਥੇ, ਮੁੰਡਾ ਸਾਡਾ ਘਰ ਬੈਠਾ ਤਾ ਜੀ।
ਅੱਛਾ ਜੀ।
ਉਹ ਰੋਟੀ ਖਾਂਦਾ ਜਿਸ ਟਾਈਮ ਉਹ ਸਾਡੇ ਘਰ ਆਏ ਆ, ਉਹਨਾਂ ਨੇ ਮੁੰਡਾ ਸਾਡਾ ਦੇਖਿਆ, ਉਹਨਾਂ ਨੇ ਸਾਡੇ ਮੁੰਡੇ ਨੂੰ ਡਰਾਇਆ ਧਮਕਾਇਆ ਵੀ ਤੈਨੂੰ ਅਸੀਂ ਥਾਣੇ ਲੈ ਜਾਣਾ, ਵੀ ਦੱਸ ਕਿੱਥੇ।
ਹਾਂਜੀ। ਨਹੀਂ, ਹੁਣੇ ਹੁਣੇ ਤੁਸੀਂ ਤੁਸੀਂ ਕਹਿ ਕੇ ਗਏ ਵੀ ਉਹਨਾਂ ਦੀ ਗੱਲਬਾਤ ਸੀ ਕੋਈ, ਤੁਸੀਂ ਕਹਿ ਰਹੇ ਸੀ।
ਉਹਨਾਂ ਨੇ ਉਹਨਾਂ ਦੀ ਫੈਮਿਲੀ ਨੂੰ ਵੀ ਦੱਸਿਆ ਜੀ, ਹੈਗੀ ਤੀ ਚਾਰ ਚਾਰ ਪੰਜ ਸਾਲ ਰਹੀ ਆ ਗੱਲਬਾਤ, ਪਰ ਉਸ ਟਾਈਮ ਜਿਸ ਦਿਨ ਉਹ ਗਈ ਆ, ਮੁੰਡਾ ਸਾਡਾ ਘਰੇ ਬੈਠਾ ਤਾ ਜੀ, ਉਹ ਨਾਲ ਨਹੀਂ ਗਿਆ ਹੈਗਾ।
ਹੂੰ। ਹੂੰ। ਉਹ ਨਾਲ ਨਹੀਂ ਗਿਆ ਉਹਦੇ? ਫਿਰ ਹੁਣ ਤਾਂ ਹੁਣ ਤਾਂ ਦੱਸ ਰਹੇ, ਸਿੱਧੇ ਕਹਿ ਰਹੇ ਨੇ, ਤੁਹਾਡੇ ਤੇ ਦੋਸ਼ ਲਗਾ ਰਹੇ ਤੁਹਾਡੇ ਪਰਿਵਾਰ ਤੇ ਉਹ ਵੀ ਉਹਨਾਂ ਦਾ ਮੁੰਡਾ ਸਾਡੀ ਨੂੰਹ ਨੂੰ ਭਜਾ ਕੇ ਲੈ ਗਿਆ।
ਹਾਂਜੀ। ਪਹਿਲਾਂ ਉਹਨਾਂ ਦੀ ਨੂੰਹ ਗਈ ਹੈ ਜੀ ਘਰ ਚੋਂ ਬਾਹਰ, ਮੁੰਡਾ ਸਾਡਾ ਦੂਸਰੇ ਦਿਨ ਗਿਆ ਜੀ।
ਅੱਛਾ, ਬਾਅਦ ਚ ਮੁੰਡਾ ਗਿਆ।
ਸੁਬਾਹ ਅਸੀਂ ਸੁੱਤੇ ਪਏ ਸੀਗੇ।
ਜਾਣੀ ਦੋਨੋਂ ਇਕੱਠੇ ਕਹਿ ਦਈਏ ਆਪਾਂ, ਇਕੱਠੇ ਆ ਦੋਨੋਂ ਹੁਣ?
ਨਹੀਂ, ਇਕੱਠੇ ਇਕੱਠੇ ਸਾਨੂੰ ਨਹੀਂ ਜੀ ਪਤਾ।
ਫਿਰ ਹੁਣ ਇਸ ਟਾਈਮ ਤੁਹਾਡਾ ਮੁੰਡਾ ਕਿੱਥੇ ਹੈ?
ਸਾਡੇ ਮੁੰਡੇ ਦਾ ਸਾਨੂੰ ਕੁਝ ਨਹੀਂ ਜੀ ਪਤਾ, ਇਹਨਾਂ ਨੇ ਡਰਾ ਧਮਕਾ ਕੇ ਭਜਾਤਾ ਜੀ ਉਹ।
ਤੁਹਾਡੇ ਤੇ ਕੱਲ੍ਹ ਨੂੰ ਕੋਈ ਵੱਡੀ ਕਾਰਵਾਈ ਹੋ ਸਕਦੀ ਹੈ ਜੇ ਇਹ ਤੁਸੀਂ ਚੈਨਲ ਤੇ ਤੁਸੀਂ ਕਹਿ ਰਹੇ ਹੋ, ਇਹ ਇੱਕ ਬੰਦੇ ਨੇ ਨਹੀਂ ਦੇਖਣੀ ਖਬਰ, ਪੁਲਿਸ ਨੇ ਵੀ ਦੇਖਣੀ ਖਬਰ ਸਾਰੀ।
ਹਾਂਜੀ।
ਤੁਸੀਂ ਜੇ ਤੁਹਾਡੇ ਕੋਲ ਗੱਲਬਾਤ ਹੈ ਕੋਈ ਐਦਾਂ ਦੀ, ਤੁਸੀਂ ਦੱਸ ਸਕਦੇ ਹੋ।
ਨਹੀਂ ਜੀ, ਸਾਡੇ ਕੋਲ ਉਹਦਾ ਕੋਈ ਉਹ ਨਹੀਂ ਹੈਗਾ ਕਨੈਕਟ, ਸਾਡੇ ਕੋਲ ਕੋਈ ਉਹਦੇ ਨਾਲ ਫੋਨ ਕਾਲ ਕੁਛ ਨਹੀਂ ਆਉਂਦਾ।
ਹੂੰ।
ਸਾਨੂੰ ਨਹੀਂ ਪਤਾ ਸਾਡਾ ਮੁੰਡਾ ਕਿੱਥੇ ਗਿਆ ਕਿੱਥੇ ਨਹੀਂ। ਮੇਰੇ ਦਾਦਾ ਜੀ ਨੇ ਦਰਖਾਸਤ ਵੀ ਦਿੱਤੀ ਹੋਈ ਵੀ ਸਾਡਾ ਮੁੰਡਾ ਘਰੋਂ ਇਹਨਾਂ ਨੇ ਡਰਾ ਧਮਕਾ ਕੇ ਭਜਾਇਆ ਏ।
ਜਾਣੀ ਹੂੰ।
ਠੀਕ ਹੈ ਜੀ, ਬਹੂ ਇਹਨਾਂ ਦੀ ਲੈ ਕੇ ਗਈ ਆ ਸਾਨੂੰ।
ਅੱਛਾ, ਇਹਨਾਂ ਦੀ ਬਹੂ ਲੈ ਗਈ ਕਹਿਣ ਦਾ ਭਾਵ ਆ।
ਹਾਂਜੀ ਹਾਂ।
ਠੀਕ ਹੈ, ਜੋ ਆਪਣੇ ਹੋਸ਼ੋ ਹਵਾਸ ਦੇ ਵਿੱਚ।
ਹਾਂਜੀ, ਦੇਖੋ ਮੈਂ ਘਰ ਘਰ ਨਹੀਂ ਤੀ ਤੇ ਮੈਂ ਤੇ ਮੇਰੀ ਬੇਟੀ ਅਸੀਂ ਦੁਕਾਨ ਬੰਦ ਕਰਨ ਗਏ ਤੇ ਮੇਰੀ ਪਾਰਲਰ ਦੀ ਦੁਕਾਨ ਹੈ। ਮੇਰੇ ਕੋਲ ਵੈਸੇ ਵੀ ਕਸਟਮਰ ਘਰ ਆਉਂਦੇ ਰਹਿੰਦੇ ਆ, ਕਿਉਂਕਿ ਕੋਈ ਵੀ ਲੇਡੀਜ਼ ਹੁੰਦੀ ਹੈ, ਮੇਰੇ ਬੱਚਿਆਂ ਨੂੰ ਪਤਾ ਵੀ ਲੇਡੀਜ਼ ਮੇਰੇ ਕੋਲ ਆ ਜਾਂਦੀ ਹੈ।
ਹੂੰ। ਜੀ।
ਅੱਜ ਤੱਕ ਮੈਂ ਇਹਨਾਂ ਦੀ ਬਹੂ ਨਾ ਕਦੇ ਦੇਖੀ ਸੀ, ਨਾ ਮੈਨੂੰ ਕਦੇ ਪਤਾ ਤਾ, ਨਾ ਮੇਰੀ ਕੋਈ ਗੱਲ ਨਾ ਕੋਈ ਬਾਤ।
ਹਾਂਜੀ, ਠੀਕ ਹੈ।
ਮੈਂ ਤਾਂ ਜੀ ਇਹਨਾਂ ਦੀ ਤਿੰਨੇ ਬਹੂਆਂ ਨਹੀਂ ਦੇਖੀਆਂ ਹੈਗੀਆਂ।
ਠੀਕ ਹੈ ਜੀ।
ਠੀਕ ਹੈ, ਮੇਰਾ ਬੇਟਾ ਤਾਂ ਛੋਟਾ ਤਿੰਨ ਸਾਲ ਦਾ ਘਰੇ ਤੇ ਮੇਰੀ ਬੇਟੀ ਸੀ ਇੱਕ,
ਤੁਸੀਂ ਇਹ ਇਹ ਦੱਸੋ ਜੀ, ਤੁਹਾਡੇ ਕੋਲ ਆਏ ਸੀ ਉਹ?
ਉਹ ਲੇਡੀਜ਼ ਆਈ ਤੀ ਜੀ।
ਇਕੱਲੀ?
ਹਾਂਜੀ।
ਫਿਰ ਉਸ ਤੋਂ ਬਾਅਦ ਕੀ?
ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਵੀ ਤੁਸੀਂ ਕੌਣ? ਕਹਿੰਦੀ ਵੀ ਬੂਆ ਮੈਂ। ਮੈਂ ਕਿਹਾ ਤੂੰ ਮੈਨੂੰ ਬੂਆ ਕਿਸ ਤਰ੍ਹਾਂ ਕਹਿੰਦੀ ਆ? ਕਹਿੰਦੀ ਵੀ ਮੈਨੂੰ ਇਹ ਵੀ ਨਹੀਂ ਸੀ ਪਤਾ ਵੀ ਉਹ ਵਿਆਹੀ ਹੋਈ ਹੈ, ਮੈਨੂੰ ਇਹ ਵੀ ਨਹੀਂ ਸੀ ਪਤਾ ਜੀ ਵੀ ਉਹ ਪਿੱਪਲ ਮਾਜਰੇ ਦੀ ਹੈ।
ਹੂੰ।
ਜੇ ਮੈਨੂੰ ਪਤਾ ਹੁੰਦਾ ਮੈਂ ਤਾਂ ਜਦੇ ਨਹੀਂ ਸੀ ਪੈਰ ਪਾਉਣ ਦੇਣਾ ਘਰੇ।
ਹੂੰ।
ਮੈਂ ਤਾਂ ਰੱਬ ਰੱਬ ਕਰਕੇ ਮੇਰੇ ਘਰ ਵਾਲਾ।
ਜਿਹੜਾ ਜਿਹੜਾ ਲੜਕਾ ਉਸ ਨੂੰ ਲੈ ਗਿਆ, ਉਹ ਤੁਹਾਡਾ ਕੀ ਲੱਗਦਾ?
ਉਹ ਮੇਰੇ ਪ- ਤਾਏ ਦਾ ਪੁੱਤ ਹੈ ਜੀ।
ਤਾਏ ਦਾ ਪੋਤਾ।
ਹਾਂਜੀ।
ਕੀ ਉਹਦੇ ਨਾਲ ਪਹਿਲਾਂ ਗੱਲਬਾਤ ਸੀ ਉਹਦੀ ਕੋਈ ਚੱਲਦੀ?
ਉਹ ਨਹੀਂ ਜੀ ਮੈਨੂੰ ਪਤਾ ਹੈਗਾ, ਜਾਣੀ ਕਿ ਵੀ ਗੱਲਾਂ ਤਾਂ ਹੁਣ ਚਲੋ ਦੇਖੀ ਮੁੰਡੇ ਆ, ਕਈ ਵਾਰੀ ਫੋਨ ਹੁੰਦਾ ਉਹ ਪਰੇ ਲੈ ਕੇ ਖੜ ਜਾਂਦੇ ਆ, ਹੁਣ ਸਾਨੂੰ ਕੀ ਪਤਾ ਕਿਹਦੇ ਨਾਲ ਕਰਦਾ ਕਿਹਦੇ ਨਾਲ ਨਹੀਂ ਕਰਦਾ ਹੈਗਾ।
ਤੁਹਾਡੇ ਕਹਿਣ ਦਾ ਮੁਤਾਬਕ ਇਹੀ ਹੈ ਵੀ ਉਹਦੇ ਨਾਲ, ਲੇਡੀ ਦੇ ਨਾਲ ਤੁਹਾਡਾ ਲੜਕਾ ਨਹੀਂ ਸੀ, ਤੁਹਾਡਾ ਭਰਾ ਨਹੀਂ ਸੀ, ਕਹਿਣ ਦਾ ਮਤਲਬ ਹੈਗਾ ਸੀ ਜਾਂ ਨਹੀਂ ਹੈਗੀ?
ਹਾਂਜੀ।
ਸੱਚੀ ਗੱਲ ਦੱਸਿਓ।
ਨਹੀਂ ਤਾਂ ਜੀ, ਨਹੀਂ ਤਾਂ ਜੀ ਉਹਦੇ ਨਾਲ ਨਹੀਂ ਸੀ, ਉਹ ਕੱਲੀ ਲੇਡੀਜ਼ ਆਈ ਸੀ ਮੇਰੇ ਘਰੇ।
ਉਸ ਤੋਂ ਬਾਅਦ ਤੁਸੀਂ ਉਹਨੂੰ ਭਜਾ ਤਾ ਉੱਥੋਂ?
ਮੈਂ ਸਿਰਫ ਦੋ ਤਿੰਨ ਘੰਟੇ ਰੱਖੀ, ਮੈਂ ਮੈਂ ਕਹਾ ਪੁੱਛ ਗਿੱਛ ਕਰੀ, ਚਲੋ ਮੇਰੇ ਹਸਬੈਂਡ ਦਾ ਵਿੱਚ ਨੂੰ ਫੋਨ ਆਈ ਗਿਆ, ਮੈਂ ਡਰ ਵੀ ਗਈ ਆ। ਫਿਰ ਮੈਂ ਉਹਨੂੰ ਕਹਤਾ ਵੀ ਦੇਖ ਮੇਰੇ ਘਰ ਨਹੀਂ ਰਹਿਣਾ, ਆਪਣਾ ਜਾਓ ਜਿੱਥੇ ਜਾਣਾ, ਮੈਨੂੰ ਤੁਹਾਡੇ ਤੱਕ ਕੋਈ ਮਤਲਬ ਨਹੀਂ ਹੈਗਾ।
ਤੁਹਾਨੂੰ ਉਹਨੇ ਦੱਸਿਆ ਵੀ ਮੈਂ ਘਰ ਤੇ ਕਿਸ ਤਰ੍ਹਾਂ ਆਈ ਹਾਂ?
ਮੈਨੂੰ ਕਹਿ ਰਹੀ ਵੈਸੇ ਕੋਰਟ ਮੈਰਿਜ ਕਰਾ ਲਈ ਹੈ। ਮੈਂ ਸੋ ਆਹ ਸਤਵਿੰਦਰ ਨਾਲ।
ਕਿਹਦੇ ਨਾਲ ਕਰਾ ਲਈ ਹੈ ਜੀ? ਅੱਛਾ, ਇਹ ਜਾਣੀ ਹੈ ਤਾਂ ਇਨਵੋਲਵ ਹੈ ਨਾ ਇੱਕ ਦੂਜੇ ਨਾਲ ਇਹ ਦੋਨੋਂ ਜਾਣੇ।
ਮੈਨੂੰ ਨਹੀਂ ਜੀ ਉਹ ਗੱਲ ਦਾ ਪਤਾ, ਐਂ ਕਹਿ ਰਹੀ ਸੀ ਮੈਂ ਕੋਰਟ ਮੈਰਿਜ ਆ ਗਈ ਵੀ ਮੈਂ ਤੁਹਾਡੇ ਕੋਲ ਰਹਿਣਾ ਵਾ, ਮੈਂ ਨਹੀਂ ਰੱਖਣਾ ਹੈਗਾ, ਮੈਂ ਕਿਹੜੇ ਇੱਥੇ ਆਸ਼ਰਮ ਖੋਲਿਆ ਹੋਇਆ ਹੈ।
ਤੁਹਾਨੂੰ ਕੋਈ ਸ਼ੱਕ ਸੀ ਜਿਹੜਾ ਤੁਸੀਂ ਇਸ ਤਰ੍ਹਾਂ ਉਹਨੂੰ ਪੁੱਛਿਆ?
ਪੁੱਛਣਾ ਹੀ ਤੇ ਜਦ ਮੈਂ ਉਹਨੂੰ ਜਾਣਦੀ ਨਹੀਂ ਸੀਗੀ। ਇੱਕ ਤਾਂ ਹੁੰਦਾ ਮੇਰੇ ਕੋਲ ਕਸਟਮਰ ਪੱਕਾ ਆਉਂਦਾ, ਕਿਉਂਕਿ ਜੇ ਕਸਟਮਰ ਪੱਕਾ ਹੁੰਦਾ ਮੈਂ ਤਾਂ ਉਹਨੂੰ ਜਾਣਦੀ ਹੋਊਂਗੀ, ਮੈਂ ਤਾਂ ਉਹਨੂੰ ਜਾਣਦੀ ਨਹੀਂ ਸੀਗੇ।
ਨਹੀਂ, ਤੁਹਾਡਾ ਮੱਥਾ ਠਣਕਿਆ ਨਹੀਂ ਸੀ ਜਦੋਂ ਸੁਖਵਿੰਦਰ ਦਾ ਸੁਖਵਿੰਦਰ ਦਾ ਨਾਂ ਲਿਆ ਉਹਨੇ? ਕੋਈ ਮੱਥਾ ਨਹੀਂ ਠਣਕਿਆ ਤੁਹਾਡਾ ਉਸ ਟਾਈਮ?
ਮੈਨੂੰ ਲੱਗ ਗਿਆ ਤਾਂ ਜੀ ਪਤਾ, ਕਹਿੰਦੀ ਵੀ ਮੈਂ ਉਹਦੇ ਨਾਲ ਆਈ ਹਾਂ। ਮੈਂ ਕਿਹਾ ਵੀ ਚਲੋ ਉਰੇ ਤੇ ਜਿੱਥੇ ਜਾਣਾ, ਮੇਰੇ ਘਰ ਨਹੀਂ ਰਹਿਣਾ ਹੈਗਾ।
ਅੱਛਾ, ਉਹ ਆਪਣੇ ਤੌਰ ਤੇ ਕਹਿੰਦੀ ਮੈਂ ਉਹਦੇ ਨਾਲ ਉਰੇ ਆਈ ਹਾਂ।
ਉਹਦੇ ਨਾਲ ਆਈ ਹਾਂ, ਹਾਂਜੀ।
ਤੁਸੀਂ ਉਸ ਟਾਈਮ ਆਪਣੇ ਇੱਥੇ ਘਰ ਸੰਪਰਕ ਕਰਿਆ ਕਿਸੇ ਨਾਲ ਫੋਨ ਤੇ?
ਨਹੀਂ ਜੀ, ਮੈਂ ਮੰਮੀ ਤੋਂ ਡਰਦੀ ਸੀ, ਮੰਮੀ ਮੇਰੀ ਬਿਮਾਰ ਰਹਿੰਦੀ ਹੈ। ਮੈਂ ਕਿਹਾ ਜੇ ਇਹਨੂੰ ਪਤਾ ਲੱਗ ਗਿਆ ਐਵੇਂ ਮਰ ਮੁਰ ਜਾਊਗੀ, ਤੇ ਫਿਰ ਮੇਰੀ ਮਤਲਬ ਦੋ ਤਿੰਨ ਦਿਨ ਵੈਸੇ ਵੀ ਨਹੀਂ ਗੱਲ ਹੋਈ ਵੀ ਚਲੋ ਗੱਲ ਠੰਡੀ ਪੈ ਗਈ ਹੋਊਗੀ ਮੇਰੇ।
ਹੂੰ। ਜਾਣੀ ਆਪਾਂ ਇਹ ਕਹਿ ਦਈਏ ਇੱਥੇ,
ਇੱਧਰ ਮੰਮੀ ਮੈਨੂੰ ਇੱਧਰ ਇਹ ਕਹੀ ਗਏ ਵੀ ਤੁਸੀਂ ਉਹਦੇ ਤੱਕ ਨਾ ਗੱਲ ਪਹੁੰਚਾਇਓ, ਕਿਉਂਕਿ ਮੈਂ ਵੀ ਡਿਪਰੈਸ਼ਨ ਦੀ ਮਰੀਜ਼ ਹਾਂ, ਵੀ ਜੇ ਉਹਨੂੰ ਪਤਾ ਲੱਗ ਗਿਆ ਇੱਥੇ ਵੀ ਆਹ ਮੁੰਡੇ ਨਾਲ ਆਹ ਗੱਲਬਾਤ ਹੋ ਗਈ ਵੀ ਉਹ ਡਿਪਰੈਸ਼ਨ 'ਚ ਚਲੀ ਜਾਂਦੀ ਆ।
ਆਪਾਂ ਇਹ ਕਹਿ ਸਕਦੇ ਹਾਂ ਵੀ ਲੇਡੀ ਤੁਹਾਡੇ ਘਰੇ ਆ ਗਈ, ਤੁਹਾਡਾ ਜਿਹੜਾ ਭਰਾ ਉਹ ਬਾਹਰ ਖੜਾ ਰਿਹਾ, ਇਹ ਕਹਿ ਇਹ ਕਹਿ ਸਕਦੇ?
ਇਹ ਮੈਨੂੰ ਨਹੀਂ ਜੀ ਪਤਾ ਵੀ ਬਾਹਰ ਮੈਂ ਕਿਹੜੇ ਦੇਖਿਆ ਜੀ ਖੜਾ ਹੋ। ਇੱਕ ਤਾਂ ਹੁੰਦਾ ਵੀ ਮੈਂ ਖੜਾ ਦੇਖਿਆ, ਹੋ ਸਕਦਾ ਕਿਤੇ ਲੁਕਿਆ ਹੋਵੇ ਜਾਂ ਕਿਧਰੇ ਸਾਈਡ ਪਰ ਹੋਵੇ, ਅਗਲੇ ਨੇ ਘਰ ਦਿਖਾਤਾ ਹੋਵੇ।
ਬਿਲਕੁਲ।
ਇਹਦੇ ਵਿੱਚ ਮੈਂ ਕੁਝ ਨਹੀਂ ਕਹਿ ਸਕਦੀ ਜੀ ਵੀ ਉਹ ਨਾਲ ਹੈ ਤਾਂ ਜਾਂ ਨਹੀਂ ਤਾਂ।
ਬਹੁਤ ਧੰਨਵਾਦ ਜੀ, ਸ਼ੁਕਰੀਆ ਜੀ।
ਹਾਂਜੀ।